ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਜਾਡਲੇ ਵਿਖੇ ਮੌਜੂਦ ਹਾਂ ਔਰ ਇੱਕ ਵਾਰ ਫਿਰ ਤੋਂ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਬਹੁਤ ਵੱਡੇ ਸਵਾਲ ਖੜੇ ਹੋਏ ਆ, ਕਿਉਂਕਿ ਜਾਡਲੇ ਪਿੰਡ ਵਿੱਚ ਕੱਲ ਰਾਤੀ ਤਕਰੀਬਨ ਬਾਰਾਂ ਤੇਰਾਂ ਗੋਲੀਆਂ ਚੱਲੀਆਂ ਹਨ। ਬਾਰਾਂ ਤੇਰਾਂ ਗੋਲੀਆਂ ਔਰ ਤੜ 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 ਇੱਕ ਵਾਰੀ ਇੰਨੀ ਤੇਜ਼ੀ ਨਾਲ ਕਰਾ ਦਿੱਤੀ ਕਿ ਸਾਰੇ ਪਾਸੇ ਸਨਸਨੀ ਫੈਲ ਗਈ। ਦੱਸਿਆ ਜਾ ਰਿਹਾ ਕਿ ਜਿਹੜੇ ਆਂਢੀ ਗੁਆਂਢੀ ਨੇ, ਉਹਨਾਂ ਦਾ ਕਹਿਣਾ ਕਿ ਸਾਨੂੰ ਰਾਤੀ ਬਾਰਾਂ ਵਜੇ ਇਉਂ ਮਹਿਸੂਸ ਹੋਇਆ ਇੱਕ ਵਾਰੀ ਕਿ ਲੜੀ ਚਲਾਤੀ ਹੈ ਕਿਸ ਨੇ, ਔਰ ਲੜੀ ਬਹੁਤ ਤੇਜ਼ ਹੈ, ਜਿਸ ਦੀ ਆਵਾਜ਼ ਬਹੁਤ ਤੇਜ਼ ਸੀ, ਪਰ ਇੱਕ ਵਾਰੀ ਗੋਲੀ ਚੱਲਣ ਤੋਂ ਬਾਅਦ ਕੜਰ ਕੜਰ ਦੀ ਆਵਾਜ਼ ਆਉਂਦੀ ਸੀ। ਉਹ ਮਹਿਸੂਸ ਹੁੰਦਾ ਸੀਗਾ ਕਿ ਜਿਵੇਂ ਕਿਤੇ ਬਹੁਤ ਤੇਜ਼ ਸ਼ੂਟਿੰਗ ਹੋ ਰਹੀ ਹੈ, ਬਹੁਤ ਜ਼ਿਆਦਾ ਸ਼ੂਟਿੰਗ ਹੋ ਰਹੀ ਹੈ। ਦੱਸਦੇ ਅਸੀਂ ਜਾਡਲੇ ਵਿਖੇ ਮੌਜੂਦ ਹਾਂ ਔਰ ਬਿਲਕੁਲ ਮੇਰੇ ਸਾਹਮਣੇ ਭੁਪਿੰਦਰ ਜਾਡਲਾ ਉਹਨਾਂ ਦਾ ਘਰ ਹੈ, ਜਿਨ੍ਹਾਂ ਨੂੰ ਭਲਵਾਨ ਜਾਡਲੇ ਦੇ ਨਾਮ ਤੋਂ ਲੋਕ ਜਾਣਦੇ ਆ, ਜਿਮ ਦੇ ਓਨਰ ਨੇ। ਔਰ ਭੁਪਿੰਦਰ ਜਾਡਲਾ ਹੋਣਾ ਨੂੰ ਥ੍ਰੈਟ ਕਾਲਸ ਵੀ ਆ ਰਹੀਆਂ, ਜਿਹੜੀ ਸਾਡੇ ਉਹਨਾਂ ਨਾਲ ਗੱਲਬਾਤ ਹੋਈ ਹੈ। ਹਾਲ ਦੀ ਘੜੀ ਉਹਨਾਂ ਨੇ ਕੈਮਰੇ ਤੋਂ ਅੱਗੇ ਆਉਣ ਤੋਂ ਇਨਕਾਰ ਕਰ ਦਿੱਤਾ, police ਦੀ ਤਫਤੀਸ਼ ਚੱਲ ਰਹੀ ਹੈ। ਲੇਕਿਨ ਮੈਂ ਕੱਲ ਦੀ ਸਿਚੁਏਸ਼ਨ ਤੁਹਾਨੂੰ ਸਮਝਾਉਣਾ ਚਾਹੁੰਦਾ। ਸੀਸੀਟੀਵੀ ਫੁਟੇਜ ਜਿਹੜੀ ਅਸੀਂ ਦੇਖੀ ਹੈ, ਉਹਦੇ ਆਧਾਰ ਤੇ ਗੱਲ ਕਰੀਏ ਤਾਂ ਬਿਲਕੁਲ ਮੇਰੇ ਪਿੱਛੇ ਤੁਹਾਨੂੰ ਇੱਕ ਘਰ ਨਜ਼ਰ ਆ ਰਿਹਾ। ਇਸ ਘਰ ਦੇ ਬਾਹਰ ਦੋ ਮੋਟਰਸਾਈਕਲ ਸਵਾਰ ਆਉਂਦੇ ਆ, ਪਹਿਲਾਂ ਅੱਗੇ ਨਿਕਲਦੇ ਆ ਥੋੜਾ, ਫਿਰ ਵਾਪਸ ਆਉਂਦੇ ਆ। ਮੋਟਰਸਾਈਕਲ ਤੇ ਲਾਲ ਰੰਗ ਦੀ ਟੀ-ਸ਼ਰਟ ਪਾ ਕੇ ਜਿਹੜਾ ਪਿੱਛੇ ਵਿਅਕਤੀ ਬੈਠਾ ਹੁੰਦਾ, ਉਹ ਉੱਤਰਦਾ, ਉਸ ਦਾ ਮੂੰਹ ਬੰਨਿਆ ਹੁੰਦਾ, ਮੂੰਹ ਢੱਕਿਆ ਹੁੰਦਾ। ਔਰ ਇਸ ਘਰ ਦੇ ਤਕਰੀਬਨ ਬਾਰਾਂ ਤੇਰਾਂ ਫਾਇਰ ਮਾਰਦਾ, ਇਕੱਠੇ ਲਗਾਤਾਰ ਫਾਇਰ ਮਾਰਦਾ। ਔਰ ਵੱਡੀ ਜਿਹੜੀ ਚਿੰਤਾ ਵਾਲੀ ਗੱਲ ਆ ਪਰਿਵਾਰ ਦੇ ਲਈ, ਉਹ ਇਹ ਸੀਗੀ ਕਿ ਪਰਿਵਾਰ ਦਾ ਇੱਕ ਮੈਂਬਰ ਜਿਹੜੇ ਉਹ ਸੈਟੀ ਦੇ ਉੱਤੇ ਜਿਹੜੇ ਲੰਮੇ ਪਏ ਹੋਏ ਸੀਗੇ। ਔਰ ਜੋ ਦੱਸਿਆ ਜਾ ਰਿਹਾ, ਜੋ ਸ਼ੁਰੂਆਤੀ ਜਾਣਕਾਰੀ ਅਸੀਂ ਇਕੱਠੀ ਕਰ ਪਾਇਆ, ਕਿ ਤਕਰੀਬਨ ਛੇ ਇੰਚ ਦਾ ਫਰਕ ਰਹਿ ਗਿਆ, ਗੋਲੀ ਥੋੜੀ ਉੱਤੇ ਲੱਗੀ ਹੈ, ਨਹੀਂ ਤਾਂ ਘਰ ਦੇ ਜਿਹੜੇ ਪਰਿਵਾਰਕ ਮੈਂਬਰ ਆ ਉਹਨਾਂ ਦੇ ਗੋਲੀ ਵੱਜ ਸਕਦੀ ਸੀ। ਉਹਨਾਂ ਨੇ ਆਪਣਾ ਨਾਮ ਨਹੀਂ ਦੱਸਿਆ ਹਾਲੇ, ਕਿਹਾ ਕਿ ਅਸੀਂ ਗੱਲ ਕਰਨ ਦੀ ਸਥਿਤੀ ਵਿੱਚ ਨਹੀਂ ਹੈ। ਪਰ police ਬਹੁਤ ਸਾਰੀ ਇੱਥੇ ਪਹੁੰਚੀ ਹੋਈ ਹੈ, ਜਾਡਲਾ ਚੌਂਕੀ ਤੋਂ ਮੁਲਾਜ਼ਮ ਪਹੁੰਚੇ ਨੇ, ਸਦਰ ਥਾਣੇ ਦੇ ਐਸਐਚਓ ਇੱਥੇ ਪਹੁੰਚੇ ਹੋਏ ਨੇ ਔਰ ਐਸਪੀ ਡਾਕਟਰ ਮੁਕੇਸ਼ ਜਿਹੜੇ ਆ ਉਹ ਵੀ ਪਹਿਲਾਂ ਇੱਥੇ ਆ ਕੇ ਗਏ। ਤਾਂ police ਨੇ ਮਾਮਲੇ ਨੂੰ ਬਹੁਤ ਸੀਰੀਅਸਲੀ ਲਿਆ। ਉਸ ਤੋਂ ਬਾਅਦ ਕੀ ਹੁੰਦਾ ਕਿ ਜਦੋਂ ਇੱਧਰ ਗੋਲੀਆਂ ਮਾਰਦਾ ਹੈ ਉਹ ਸ਼ੂਟਰ, ਉਸ ਤੋਂ ਬਾਅਦ ਇਸ ਵਾਲੇ ਪਾਸੇ ਆਉਂਦੇ ਆ ਤੇ ਇੱਧਰ ਘਰ ਹੈ ਭੁਪਿੰਦਰ ਜਾਡਲਾ ਜੀ ਦਾ, ਇੱਧਰ ਘਰ ਹੈ ਭਲਵਾਨ ਜਿਨ੍ਹਾਂ ਨੂੰ ਕਿਹਾ ਜਾਂਦਾ, ਤੇ ਉਹਨਾਂ ਦੇ ਘਰ ਦੇ ਉੱਤੇ ਵੀ ਤਿੰਨ ਚਾਰ ਫਾਇਰ ਕੀਤੇ ਜਾਂਦੇ। ਜਿਹੜੀ ਸਾਹਮਣੇ ਅਲਟੋ ਗੱਡੀ ਖੜੀ ਤੁਹਾਨੂੰ ਨਜ਼ਰ ਆ ਰਹੀ ਹੈ, ਉਸ ਗੱਡੀ ਦੇ ਉੱਤੇ ਵੀ ਇੱਕ ਫਾਇਰ ਲੱਗਦਾ ਹੈ। ਔਰ ਜਿਹੜੇ ਭੁਪਿੰਦਰ ਜਾਡਲਾ ਦੇ ਗਵਾਂਢੀ, ਉਹ ਟੀਚਰ ਨੇ, ਸਰਕਾਰੀ ਟੀਚਰ ਨੇ, ਉਹ ਵੀ ਬਹੁਤ ਘਬਰਾਏ ਹੋਏ ਆ। ਤਾਂ ਇਹ ਜਿਹੜਾ ਹਾਦਸਾ ਹੋਇਆ, ਜਿਹੜੀ ਘਟਨਾ ਹੋਈ ਹੈ ਕੱਲ, ਜਿਹੜੀਆਂ ਗੋਲੀਆਂ ਚੱਲੀਆਂ, ਉਸ ਉਹਨਾਂ ਗੋਲੀਆਂ ਤੋਂ ਬਾਅਦ ਤਿੰਨ ਜਿਹੜੇ ਪਰਿਵਾਰ ਆ, ਤਿੰਨ ਜਿਹੜੇ ਇੱਧਰ ਘਰ ਆ, ਉਹ ਬਹੁਤ ਸਦਮੇ 'ਚ ਨੇ, ਬਹੁਤ ਡਰੇ ਹੋਏ ਨੇ, ਬਹੁਤ ਸਹਿਮੇ ਹੋਏ ਨੇ। ਜਿਵੇਂ ਤੁਹਾਨੂੰ ਪਹਿਲਾਂ ਸਿਚੁਏਸ਼ਨ ਦਿਖਾਈ ਕਿ ਪਹਿਲਾਂ ਮੋਟਰਸਾਈਕਲ ਸਵਾਰ ਇੱਧਰ ਆਉਂਦੇ ਆ, ਆਹ ਜਿਹੜਾ ਘਰ ਹੈ ਇੱਥੇ ਗੋਲੀਆਂ ਮਾਰੀਆਂ ਜਾਂਦੀਆਂ ਹਨ, ਬਾਰਾਂ ਦੇ ਤੇਰਾਂ ਜਿਹੜੇ ਰਾਊਂਡ ਫਾਇਰ ਕੀਤੇ ਜਾਂਦੇ ਆ ਔਰ ਇੱਕ ਜਿੰਦਾ ਕਾਰਤੂਸ ਵੀ ਮਿਲਿਆ ਤੇ ਬਾਕੀ ਜਿਹੜੇ ਕਾਰਤੂਸ ਉਹਨਾਂ ਦੇ ਖੋਲ ਇੱਥੋਂ ਮਿਲੇ ਆ। ਜੋ ਭੁਪਿੰਦਰ ਜਾਡਲਾ ਉਹਨਾਂ ਨਾਲ ਮੇਰੀ ਗੱਲਬਾਤ, ਉਹਨਾਂ ਨੇ ਦੱਸਿਆ ਕਿ ਇਹ ਡਾਕਟਰ ਨੇ ਔਰ ਇਹ ਕਹਿੰਦੇ ਬੜੇ ਸਾਊ ਬੰਦੇ ਨੇ, ਇਹਨਾਂ ਦਾ ਕਿਸੇ ਨਾਲ ਕੋਈ ਇਸ਼ੂ ਨਹੀਂ ਹੈ, ਕੋਈ ਲੈਣ ਦੇਣ ਨਹੀਂ, ਕੋਈ ਰੰਜਿਸ਼ ਨਹੀਂ ਹੈਗੀ। ਤੇ ਭੁਪਿੰਦਰ ਜਾਡਲਾ ਨੇ ਆਪਣੀ ਗੱਲ ਕੀਤੀ ਹੈ, ਉਹ ਕਹਿੰਦੇ ਕਿ ਸਾਨੂੰ ਪੰਜਾਹ ਲੱਖ ਰੁਪਏ ਦੀ ਫਿਰੌਤੀ ਲਈ ਕਾਲ ਆਈ ਸੀਗੀ, ਪਰਿਵਾਰ ਬਹੁਤ ਬੇਹੱਦ ਡਰਿਆ ਹੋਇਆ, ਲੇਕਿਨ ਕਹਿੰਦੇ ਸਾਨੂੰ ਇਹ ਨਹੀਂ ਪਤਾ ਸੀਗਾ ਕਿ ਫਾਇਰ ਹੋ ਜਾਣਗੇ। ਉਹਨਾਂ ਨੇ police ਪ੍ਰਸ਼ਾਸਨ ਨਾਲ ਵੀ ਰਾਬਤਾ ਬਣਾਇਆ ਔਰ ਸਵੇਰ ਤੋਂ ਹੀ, ਕੱਲ੍ਹ ਰਾਤ ਤੋਂ ਹੀ ਕਹਿ ਲਈਏ ਤਾਂ ਬਹੁਤ ਪਰੇਸ਼ਾਨ ਨੇ। police ਦੀ ਹੈਲਪ ਜਿਹੜੀ ਆ ਉਹ ਕਹਿੰਦੇ ਕਿ ਸਾਨੂੰ ਚਾਹੀਦੀ ਹੈ, ਕਿਉਂਕਿ ਘਰ ਵਿੱਚ ਬੱਚੇ ਹਨ ਤੇ ਉਹ ਕਹਿੰਦੇ ਕਿ ਸ਼ਾਮ ਨੂੰ ਮੈਂ ਵੀ ਸੈਰ ਤੇ ਨਿਕਲ ਜਾਂਦਾ ਸੀਗਾ। ਹੁਣ ਮੈਂ ਸੋਚਦਾ ਕਿ ਜੇਕਰ ਕੱਲ੍ਹ ਰਾਤ ਦੀ ਬਜਾਏ ਉਹ ਸ਼ਾਮੀ ਆ ਜਾਂਦੇ ਤਾਂ ਕੋਈ ਹੋਰ ਗੱਲ ਵੀ ਹੋ ਸਕਦੀ ਹੈ, ਬੰਦੇ ਉੱਤੇ ਸਟ੍ਰੈਸ ਆ ਜਾਂਦਾ, ਬੜੀ ਜ਼ਾਹਰ ਜਿਹੀ ਗੱਲ ਹੈ। ਔਰ ਇੱਧਰ ਹੁੰਦਾ ਕਿ ਜਦੋਂ ਇੱਧਰ ਫਾਇਰ ਚਲਾ ਕਰਕੇ ਉਹ ਜਾਂਦੇ ਆ, ਜਿਹੜੇ ਸ਼ੂਟਰ ਆਉਂਦੇ ਆ, ਤਾਂ ਗੱਡੀ ਜਿਹੜੀ ਆ ਉਹ ਟੂ ਟੂ ਕਰਨ ਲੱਗ ਪੈਂਦੀ, ਗੱਡੀ ਦਾ ਅਲਾਰਮ ਵੱਜ ਜਾਂਦਾ, ਜਿਸ ਤੋਂ ਬਾਅਦ ਉਹ ਯਕਦਮ ਨਿਕਲਦੇ ਆ ਤੇ ਇੱਕ ਜਿਹੜਾ ਜਿਹਨੇ ਫਾਇਰ ਕੀਤੇ ਆ ਉਹ ਇੱਧਰਲੇ ਪਾਸੇ ਆ ਕੇ ਤਿੰਨ ਚਾਰ ਗੋਲੀਆਂ ਮਾਰਦਾ ਤੇ ਇੱਥੋਂ ਫਿਰ ਨਿਕਲਦੇ ਆ, ਪਿੱਛੇ ਬਜਰੀ ਆ, ਬਜਰੀ ਉੱਤੇ ਇੱਕ ਵਾਰ ਸਲਿੱਪ ਵੀ ਕਰਦੇ, ਲੇਕਿਨ ਬਚਦੇ ਬਚਾਉਂਦੇ ਇੱਧਰੋਂ ਜਿਹੜੇ ਉਹ ਭੱਜ ਜਾਂਦੇ। ਪਰ ਉਸ ਤੋਂ ਬਾਅਦ ਜਿਹੜੇ ਇਹ ਤਿੰਨ ਘਰ ਨੇ, ਫੈਮਲੀਜ਼ ਨੇ, ਬਹੁਤ ਸਟ੍ਰੈਸ 'ਚ ਨੇ, ਬਹੁਤ ਘਬਰਾਏ ਹੋਏ ਆ ਕਿ ਕੀ ਬਣੂਗਾ, ਕਿਉਂਕਿ ਹੁਣ ਉਹਨਾਂ ਨੂੰ ਆਹ ਜਿਹੜੀ ਬਾਊਂਡਰੀ ਤੋਂ ਬਾਹਰ ਨਿਕਲਣ ਵੇਲੇ ਡਰ ਲੱਗਦਾ ਕਿ ਜਦੋਂ ਇਕੱਲਿਆਂ ਜਾਣਾ, ਕਿਉਂਕਿ ਇਹ ਸਮਝ ਨਹੀਂ ਆ ਰਿਹਾ ਕਿ ਜੇ ਇਸ਼ੂ ਭੁਪਿੰਦਰ ਜਾਡਲਾ ਉਹਨਾਂ ਨਾਲ ਸੀਗਾ, ਫਿਰੌਤੀ ਉਹਨਾਂ ਤੋਂ ਮੰਗੀ ਗਈ ਹੈ, ਤਾਂ ਬਾਕੀ ਦੋ ਘਰਾਂ ਦੇ ਉੱਤੇ ਵੀ ਕਿਉਂ ਫਾਇਰ ਹੋਏ ਆ। ਹੁਣ ਸਾਰੇ ਇਹੀ ਗੱਲ ਸਮਝਣ ਵਿੱਚ ਲੱਗੇ ਹੋਏ ਆ। ਇਹ ਜਿਹੜੀ ਕੁੰਡੀ ਖੁੱਲਣੀ ਬਹੁਤ ਜ਼ਰੂਰੀ ਹੈ ਕਿ ਇੱਧਰ ਕਿਉਂ ਗੋਲੀਆਂ ਚੱਲੀਆਂ ਤੇ ਇੱਧਰ ਨਾਲ ਦੇ ਘਰ ਵਿੱਚ ਵੀ ਫਾਇਰ ਵੱਜੇ ਆ। ਤਾਂ ਹੁਣ ਇਹ ਬੜੇ ਸਸਪੈਂਸ ਵਿੱਚ ਨੇ, ਸ਼ਸ਼ੋਪਨ ਵਿੱਚ ਨੇ ਕਿ ਗੋਲੀਆਂ ਐਕਚੁਅਲ ਵਿੱਚ ਕਿਹਦੇ ਘਰ ਤੇ ਚਲਾਈਆਂ ਗਈਆਂ, ਕਿਉਂਕਿ ਪਹਿਲਾਂ ਤਾਂ ਬਾਰਾਂ ਤੇਰਾਂ ਜਿਹੜੇ ਫਾਇਰ ਆ ਉਹ ਇਸ ਘਰ ਤੇ ਹੋਏ ਆ, ਉਸ ਤੋਂ ਬਾਅਦ ਇੱਧਰਲੀ ਸਾਈਡ ਤੇ ਤਿੰਨ ਚਾਰ ਫਾਇਰ ਹੁੰਦੇ ਆ। ਅਲਟੋ ਗੱਡੀ ਵੀ ਜਿਹੜੀ ਆ ਨੁਕਸਾਨੀ ਗਈ, ਉਹਦੇ ਵਿੱਚ ਵੀ ਗੋਲੀ ਵੱਜਦੀ ਆ ਜਾ ਕੇ। ਤਾਂ ਇੱਧਰ ਵੀ ਜਿਹੜੇ ਦੋ ਘਰ ਨੇ ਉਹ ਵੀ ਚਿੰਤਾ 'ਚ ਨੇ, ਫਰੰਟ ਤੇ ਜਿਹੜਾ ਘਰ ਹੈ ਉਹ ਵੀ ਚਿੰਤਾ 'ਚ ਨੇ, ਕਿਉਂਕਿ ਇੱਧਰ ਬਾਰਾਂ ਤੇਰਾਂ ਗੋਲੀਆਂ ਚਲਾਈਆਂ ਗਈਆਂ ਹਨ ਔਰ ਗੱਡੀ ਦਾ ਜਿਹੜਾ ਸਾਇਰਨ ਵੱਜ ਜਾਂਦਾ, ਅਲਾਰਮ ਵੱਜ ਜਾਂਦਾ, ਜਿਸ ਤੋਂ ਬਾਅਦ ਸ਼ੂਟਰ ਜਿਹੜੇ ਭੱਜਦੇ ਨੇ ਇਸ ਵਾਲੇ ਪਾਸੇ ਆਉਂਦੇ ਆ, ਫਿਰ ਭੁਪਿੰਦਰ ਜਾਡਲਾ ਉਹਨਾਂ ਦੇ ਘਰ ਵਾਲੇ ਪਾਸੇ ਜਿਹੜੇ ਫਾਇਰ ਕੀਤੇ ਜਾਂਦੇ ਆ। ਹੋ ਸਕਦਾ ਕੁਝ ਲੋਕ ਇਹ ਵੀ ਗੱਲ ਆਖ ਰਹੇ ਕਿ ਕਨਫਿਊਜ਼ਨ ਨਾ ਕੋਈ ਹੋਈ ਹੋਵੇ, ਕਿਉਂਕਿ ਘਰਾਂ ਦੇ ਜਿਹੜਾ ਪੇਂਟ ਹੋਇਆ ਤਕਰੀਬਨ ਇੱਕੋ ਜਿਹਾ ਰੰਗ ਹੈ ਤੇ ਰਾਤੀ ਬਾਰਾਂ ਸਾਢੇ ਬਾਰਾਂ ਵਜੇ ਦੇ ਆਸ-ਪਾਸ ਗੋਲੀਆਂ ਚੱਲੀਆਂ। ਹੋ ਸਕਦਾ ਇਹ ਅੰਦਾਜ਼ੇ ਲਾਏ ਜਾ ਰਹੇ ਕਿਉਂਕਿ ਭੁਪਿੰਦਰ ਜਾਡਲਾ ਉਹਨਾਂ ਤੋਂ ਫਿਰੌਤੀ ਦੀ ਡਿਮਾਂਡ ਕੀਤੀ ਗਈ ਸੀ, ਮੰਗ ਕੀਤੀ ਗਈ ਸੀ। ਹੋ ਸਕਦਾ ਕਿ ਪਹਿਲਾਂ ਭੁਪਿੰਦਰ ਜਾਡਲੇ ਦੇ ਨੂੰ ਘਰ ਨੂੰ ਸਮਝ ਕੇ ਗੋਲੀਆਂ ਚਲਾ ਦਿੱਤੀਆਂ, ਹੁਣ ਬਾਅਦ 'ਚ ਉਹਨਾਂ ਨੂੰ ਅੰਦਾਜ਼ਾ ਹੋਇਆ ਹੋਵੇ ਕਿ ਭੁਪਿੰਦਰ ਜਾਡਲੇ ਦਾ ਘਰ ਆਇਆ। ਪਰ ਜਿਹੜੇ ਸ਼ੂਟਰ ਆ ਉਹਨਾਂ ਨੇ ਮੂੰਹ ਬੰਨਿਆ ਹੋਇਆ ਸੀਗਾ, ਜਿਹੜਾ ਪਿੱਛੇ ਵਿਅਕਤੀ ਉਤਰ ਕੇ ਫਾਇਰ ਕਰਦਾ, ਹੁੱਡੀ ਲਾਲ ਰੰਗ ਦੀ ਪਾਈ ਹੋਈ ਇੱਦਾਂ ਪ੍ਰਤੀਤ ਹੋ ਰਿਹਾ, ਔਰ ਜਿਹੜਾ ਫਰੰਟ ਤੇ ਵਿਅਕਤੀ ਉਹਦੀ ਜਿਹੜੀ ਬਹੁਤੀ ਜੱਜਮੈਂਟ ਨਹੀਂ ਹੁੰਦੀ ਕਿ ਉਹਦੇ ਜੈਸਚਰ ਦਾ ਪਤਾ ਨਹੀਂ ਲੱਗਦਾ, ਉਹਦੇ ਤੌਰ ਤਰੀਕੇ ਦਾ ਪਤਾ ਨਹੀਂ ਲੱਗਦਾ, ਲੇਕਿਨ ਜਿਹੜਾ ਉੱਤਰ ਕੇ ਫਾਇਰ ਕਰਦਾ ਆ ਉਹਦਾ ਚਾਲ ਢਾਲ, ਉਹਦੀ ਕੱਦ ਕਾਠੀ ਥੋੜ੍ਹਾ ਅੰਦਾਜ਼ਾ ਹੋ ਪਾ ਰਿਹਾ, ਜਿਹਦੇ ਉੱਤੇ police ਹੁਣ ਤਫਤੀਸ਼ ਕਰ ਰਹੀ ਹੈ। police ਨੇ ਜਿੱਥੇ ਜਿੱਥੇ ਫਾਇਰ ਵੱਜੇ ਆ ਉਹ ਸਾਰੀ ਚੀਜ਼ਾਂ ਨੂੰ ਸਰਕਲ ਕਰ ਰਿਹਾ, ਨੋਟਿਸ police police ਕਰ ਰਹੀ ਹੈ, ਬਾਰ-ਬਾਰ ਚੈਕਿੰਗ ਕਰ ਰਹੀ ਹੈ, ਤਫਤੀਸ਼ ਕੀਤੀ ਜਾ ਰਹੀ ਹੈ, ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹੈ ਔਰ ਪੁੱਛ ਪੜਤਾਲ ਵੀ ਜਿਹੜੀ ਹੈ ਉਹ ਵੀ ਕਰ ਰਹੀ ਹੈ ਪਰਿਵਾਰਾਂ ਤੋਂ ਕਿ ਕਿਸੇ ਨੂੰ ਕੋਈ ਹੋਰ ਰੰਜਿਸ਼ ਦਾ ਮਾਮਲਾ ਤਾਂ ਨਹੀਂ ਲੱਗ ਰਿਹਾ। ਤਾਂ police ਹਰ ਇੱਕ ਐਂਗਲ ਤੋਂ ਵਾਚ ਰਹੀ ਹੈ ਇਸ ਪੂਰੇ ਘਟਨਾਕ੍ਰਮ ਨੂੰ। ਲੇਕਿਨ ਇਹ ਘਟਨਾਕ੍ਰਮ ਬਹੁਤ ਹੀ ਇਸਨੇ ਸਨਸਨੀ, ਇਸਨੇ ਪਿੰਡ ਵਿੱਚ ਇੱਕ ਵਾਰੀ ਸਨਸਨੀ ਦਾ ਮਾਹੌਲ ਬਣਾਇਆ, ਸਹਿਮ ਦਾ ਮਾਹੌਲ ਬਣਾਇਆ, ਕਿਉਂਕਿ ਆ ਆ ਤਿੰਨਾਂ ਘਰਾਂ 'ਚ ਤਾਂ ਬਹੁਤ ਚਿੰਤਾ ਦਾ ਵਿਸ਼ਾ, ਲੇਕਿਨ ਜਿਹੜੇ ਪਿਛਲੇ ਪਾਸੇ ਵੀ ਘਰ ਨੇ, ਉਹਨਾਂ ਦਾ ਵੀ ਕਹਿਣਾ ਹੈ ਕਿ ਜਦੋਂ ਰਾਤੀ ਸਾਢੇ ਕੁ ਬਾਰਾਂ ਵਜੇ ਤੜ ਤੜ ਹੋਈ, ਇੱਕ ਵਾਰੀ ਸੁੱਤੇ ਪਿਆਂ ਦੀ ਗੂੜੀ ਨੀਂਦ ਜਿਹੜੀ ਹੈ ਉਹ ਖੁੱਲੀ ਹੈ ਕਿ ਇੰਨੀ ਤੜ ਤੜ ਕਿਉਂ। ਉਹ ਕਹਿੰਦੇ ਇੱਕ ਵਾਰ ਤਾਂ ਲੱਗਿਆ ਕਿ ਸ਼ਾਇਦ ਕਿਸੇ ਨੇ ਲੜੀ ਚਲਾ ਦਿੱਤੀ ਹੋਵੇ, ਲੇਕਿਨ ਉਹ ਕਹਿੰਦੇ ਗੋਲੀਆਂ ਦੀ ਆਵਾਜ਼ ਇੰਨੀ ਤਿੱਖੀ ਸੀ ਕਿ ਸਾਨੂੰ ਇੱਕ ਵਾਰ ਮਹਿਸੂਸ ਹੋਇਆ ਕਿ ਕੋਈ ਅਲੱਗ ਚੀਜ਼ ਹੋਈ ਹੈ, ਕੋਈ ਇੱਦਾਂ ਨਹੀਂ ਹੈ ਕਿ ਦੀਵਾਲੀ ਵਾਲੇ ਪਟਾਕੇ ਚਲਾਏ ਗਏ। ਉਹ ਕਹਿੰਦੇ ਸਾਨੂੰ ਇੱਕ ਵਾਰੀ ਮਹਿਸੂਸ ਹੋਇਆ ਕਿ ਕੋਈ ਕੁਛ ਅਲੱਗ ਆ, ਔਰ ਜਦੋਂ ਆਪਸ ਵਿੱਚ ਗੱਲਬਾਤ ਹੋਈ ਤਾਂ ਉਹ ਕਹਿੰਦੇ ਸਾਡੇ ਹੋਸ਼ ਉੱਡ ਗਏ ਕਿ ਇਹ ਭਾਣਾ ਕਿਵੇਂ ਵਾਪਰਿਆ, ਇਹ ਕਿਹਨੇ ਜਿਹੜਾ ਕਾਂਡ ਕੀਤਾ ਹੈ। ਤਾਂ ਭੁਪਿੰਦਰ jadla ਇਹ ਕਹਿੰਦੇ ਆ ਕਿ ਮੈਨੂੰ ਜਿਹੜੀ ਆ ਧਮਕੀ ਆਈ ਸੀ, ਪੰਜਾਹ ਲੱਖ ਦੀ ਫਿਰੌਤੀ ਮੰਗੀ ਗਈ, ਜਿਸ ਤੋਂ ਬਾਅਦ ਇਹ ਪੂਰਾ ਘਟਨਾਕ੍ਰਮ ਹੋਇਆ। ਹੁਣ police ਦੇ ਸੀਨੀਅਰ ਅਫਸਰ ਜਿਹੜੇ ਉਹ ਜੁਟੇ ਹੋਏ ਨੇ, jadla ਚੌਂਕੀ ਤੋਂ ਵੀ ਇੱਥੇ ਅਫਸਰ ਪਹੁੰਚੇ ਸਨ, ਸਦਰ ਥਾਣੇ ਤੋਂ ਐਸਐਚਓ ਪਹੁੰਚੇ ਸਨ, ਔਰ ਹੁਣ ਜਿਹੜੀ ਸੀਸੀਟੀਵੀ ਨੂੰ ਖੰਗਾਲਿਆ ਜਾ ਰਿਹਾ, ਜਿਹੜੀਆਂ ਕਾਲਸ ਭੁਪਿੰਦਰ jadla ਨੂੰ ਆ ਰਹੀ ਆਈਆਂ, ਉਹਦੇ ਆਧਾਰ ਤੇ ਜਿਹੜੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਪਰ ਇੱਕ ਵਾਰੀ ਪਿੰਡ ਵਿੱਚ ਸਹਿਮ ਦਾ ਮਾਹੌਲ ਹੈ, ਆਉਂਦੇ ਜਾਂਦੇ ਪਿੰਡ ਵਾਸੀ ਜਿਹੜੇ ਆ ਉਹ ਬਾਰ-ਬਾਰ ਪੁੱਛਦੇ ਨੇ ਕਿ ਕੀ ਵਜ੍ਹਾ ਹੋ ਗਈ, ਕੀ ਕਾਰਨ ਹੋ ਗਿਆ। ਔਰ ਜ਼ਾਹਿਰ ਜਿਹੀ ਗੱਲ ਹੈ ਕਿ ਪਰਿਵਾਰ ਦੇ ਮਨ ਤੇ ਇੱਕ ਵਾਰੀ ਸਟ੍ਰੈਸ ਤਾਂ ਆਉਂਦਾ, ਆਪਣੇ ਬੱਚਿਆਂ ਨੂੰ ਲੈ ਕੇ, ਆਪਣੇ ਬਜ਼ੁਰਗਾਂ ਨੂੰ ਲੈ ਕੇ, ਆਪਣੀ ਜ਼ਿੰਦਗੀ ਨੂੰ ਲੈ ਕੇ, ਕਿ ਇਹ Punjab ਦੇ ਹਾਲਾਤ ਕਿੱਧਰ ਜਾ ਰਹੇ ਆ, ਕਿ ਸ਼ਰੇਆਮ ਫਿਰੌਤੀ ਮੰਗੀ ਜਾ ਰਹੀ, ਔਰ ਫਿਰੌਤੀ ਮੰਗਣ ਤੋਂ ਬਾਅਦ ਜਿਹੜੇ ਫਾਇਰ ਵੀ ਕੀਤੇ ਜਾ ਰਹੇ ਆ, ਡਰਾਵਾ ਵੀ ਪਾਇਆ ਜਾ ਰਿਹਾ, ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਇੱਕ ਵਾਰੀ ਜਿਹੜਾ ਪਰਿਵਾਰ ਆ ਉਹ ਜ਼ਰੂਰ ਸੋਚਦਾ, ਮੱਥੇ ਤੇ ਸ਼ਿਕਨ ਆਉਂਦੀ ਹੈ, ਠੰਡ ਦੇ ਮੌਸਮ ਵਿੱਚ ਵੀ ਪਸੀਨਾ ਆ ਜਾਂਦਾ ਹੈ ਕਿ ਇਹ ਬਣਿਆ ਕੀ, ਕਿਉਂ, ਕੌਣ ਸਾਨੂੰ ਇਸ ਤਰੀਕੇ ਪਰੇਸ਼ਾਨ ਕਰ ਰਿਹਾ, ਕੌਣ ਸਾਨੂੰ ਕਾਲ ਕਰ ਰਿਹਾ। ਉਹਦਾ ਪਤਾ ਲੱਗਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਦ ਤੱਕ ਇਹ ਪਤਾ ਨਹੀਂ ਲੱਗਦਾ ਕਿ ਕੌਣ ਕਾਲ ਕਰ ਰਿਹਾ, ਕਿੰਨੇ ਬੰਦਿਆਂ ਨੂੰ ਭੇਜਿਆ, ਸ਼ੂਟਰਸ ਨੂੰ ਭੇਜਿਆ ਗੋਲੀ ਮਾਰਨ ਲਈ, ਤਦ ਤੱਕ ਪਰਿਵਾਰ ਦੇ ਅੰਦਰ ਇੱਕ ਡਰ ਤਾਂ ਬਣਿਆ ਰਹਿੰਦਾ, ਇੱਕ ਘਬਰਾਹਟ ਤਾਂ ਬਣੀ ਰਹਿੰਦੀ, ਇੱਕ ਭੜਕਾਹਟ ਤਾਂ ਬਣੀ ਰਹਿੰਦੀ ਹੈ ਕਿ ਕੌਣ ਹੈ ਜਿਹੜਾ ਸਾਡੀ ਜ਼ਿੰਦਗੀ ਦੇ ਪਿੱਛੇ ਪਿਆ ਹੋਇਆ।